ਅਸੀਂ ਐਟਮਾਂ ਲਿਆਂਦੀਆਂ ਜਿਹੜੀਆਂ ਛੇ ਮਹੀਨੇ ਸਾਲ ਹੰਡਣ ਵਾਲੀਆਂ ਐਟਮਾਂ। ਅਸੀਂ ਉਹ ਐਟਮਾਂ ਨਹੀਂ ਲਿਆਉਂਦੀਆਂ ਜਿਹੜੀਆਂ ਇੱਕ ਮਹੀਨੇ ਬਾਅਦ ਬਦਲਣੀਆਂ ਪੈਣ। ਆਹ ਪੀਸ ਚੈੱਕ ਕਰੋ, ਇੰਨਾ ਸੋਹਣਾ ਫੈਬਰਿਕ, ਤੁਹਾਨੂੰ ਅੰਦਰ ਚੈੱਕ ਕਰੋ ਕਿੰਨਾ ਗਰਮ ਫੈਬਰਿਕ ਹੈ, ਤੁਹਾਨੂੰ ਕਿਤੋਂ ਨਹੀਂ ਮਿਲਣਾ, ਨਾ ਇਹ ਵੈਰਾਈਟੀ ਨਾ ਇਹ ਰੇਂਜ ਤੁਹਾਨੂੰ ਕਿਤੋਂ ਮਿਲਣੀ।
ਜਿਹੜੇ ਤੁਸੀਂ ਜਾਂ ਤਾਂ ਪਹਿਲਾਂ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਰਿਸ਼ਤੇਦਾਰ ਤੋਂ ਮੰਗਵਾਉਂਦੇ ਸੀ ਜਾਂ ਵੱਡੇ ਵੱਡੇ ਸ਼ੋਰੂਮਾਂ ਜਾਂਦੇ ਸੀ, ਪਰ ਉੱਥੇ ਰੇਟ ਬਹੁਤ ਸੀ।
ਇਟਾਲੀਅਨ ਸਟਾਈਲ ਮਿਡੀ ਬਹੁਤ ਹੀ ਜ਼ਿਆਦਾ ਡਿਮਾਂਡ ਇਹਦੀ ਬਾਜ਼ਾਰਾਂ ਵਿੱਚ ਹੁੰਦੀ ਆ, ਬਟ ਉਹਨਾਂ ਨੂੰ ਰੇਟ ਬਹੁਤ ਮਹਿੰਗੇ ਮਿਲਦੇ ਆ। ਇੱਥੇ ਅਸੀਂ ਕੁਆਲਿਟੀ ਨਾਲ ਵੀ ਕੰਪਰੋਮਾਈਜ਼ ਨਹੀਂ ਕਰਦੇ ਤੇ ਅਸੀਂ ਰੇਟ ਵੀ ਜ਼ਿਆਦਾ ਨਹੀਂ ਲੈਂਦੇ।
ਇਹ ਨਾ ਦੋ ਹਜ਼ਾਰ ਆ ਨਾ ਪੰਦਰਾਂ ਸੌ, ਸਿਰਫ ਪੰਜ ਛੇ ਸੌ ਰੁਪਏ ਦਾ ਸ਼ੁਰੂ ਹੋ ਜਾਂਦਾ ਬੱਚਿਆਂ ਲਈ, ਬੇਬੀ ਬੋਰਨ ਲਈ।
ਇਹਦੇ ਵਿੱਚ ਤੁਹਾਡਾ ਬੱਚਾ ਬਿਲਕੁਲ ਡੋਰੀਮੋਨ ਸ਼ਿਨਚੈਨ ਵਰਗਾ ਲੱਗੂਗਾ। ਤੁਸੀਂ ਇੱਕ ਵਾਰ ਆਓ ਤੇ ਐਕਸਪੀਰੀਅੰਸ ਕਰੋ।
ਹਾਂਜੀ, ਪੂਰੀ ਟੌਰ, ਉਹ ਵੀ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਕਰਕੇ ਦੇਣੀ ਹੈ Uncle Om ਨੇ। ਸੋ ਇਹਦੇ ਵਿੱਚ ਤੁਸੀਂ ਜੀਨ ਦੀਆਂ ਪੈਂਟਾਂ ਲੈਣੀਆਂ, ਕਟੀਆਂ ਫਟੀਆਂ ਲੈਣੀਆਂ, ਸਕਿਨੀ ਲੈਣੀਆਂ, ਬੂਟ ਕਾਟਾ ਜੇਬਾਂ ਵਾਲੀਆਂ ਲੈਣੀਆਂ, ਮਤਲਬ ਜਿੱਦਾਂ ਬੱਚਿਆਂ ਲਈ ਹੁੰਦੀਆਂ ਜੀਨ ਦੀਆਂ ਪੈਂਟਾਂ ਹੀ ਮਿਲ ਜਾਣੀਆਂ। ਤੁਸੀਂ ਆਹ ਚੀਜ਼ਾਂ ਲੱਭਦੇ ਹੁੰਦੇ ਵੀ ਭਾਈ ਬੱਚਿਆਂ ਦੇ ਪਾਏ ਹੋਣ ਤੇ ਜਦੋਂ ਬੱਚੇ ਬਾਹਰ ਜਾਣ ਤਾਂ ਸੋਹਣੇ ਲੱਗਣ। ਆਹ ਦੇਖੋ, ਇੱਦਾਂ ਦੀ ਸੁਪਰ ਕੁਆਲਿਟੀ ਤੁਹਾਨੂੰ ਬਹੁਤ ਘੱਟ ਰੇਟਾਂ 'ਤੇ ਆਪਾਂ ਦੇ ਦੇਣੀ ਹੈਗੀ ਆ। ਆਹ ਦੇਖੋ, ਗੂਗਲ 'ਤੇ ਜਾ ਕੇ ਇਹਨੂੰ ਸਰਚ ਕਰ ਲਓ, ਸੱਤ ਹਜ਼ਾਰ, ਅੱਠ ਹਜ਼ਾਰ, ਪਚਾਸੀ ਪਚਾਸੀ ਸੌ ਰੁਪਈਆ ਰੇਟ ਹੈ ਇਹਦਾ, ਪਰ ਅਸੀਂ ਚੈਲੰਜ ਕਰਦੇ ਹਾਂ ਦੋ ਹਜ਼ਾਰ, ਬਾਈ ਸੌ, ਪੱਚੀ ਸੌ ਦੇ ਵਿੱਚ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਵੀ ਦੇ ਦੇਣੀਆਂ ਹੈਗੀਆਂ ਆਪਾਂ। ਸੋ ਬਾਈ ਜੀ, ਆਹ ਵੀ ਬੜਾ ਦਿਲ ਖਿੱਚਦਾ ਆ। ਇਹ ਜਿਹੜੀ ਸਵੈਟ ਸ਼ਰਟ ਹੈਗੀ ਬੜੀ ਸੋਹਣੀ ਆ ਤੇ ਮੁੰਡੇ ਦੀਵਾਨੇ ਹੁੰਦੇ, ਇੱਦਾਂ ਦੀਆਂ ਚੀਜ਼ਾਂ ਲੱਭਦੇ ਫਿਰਦੇ ਆ ਤੇ ਪੱਚੀ ਸੌ, ਬਾਈ ਸੌ, ਤੇਈ ਸੌ ਇੱਦਾਂ ਦਿੰਦੇ ਆ। ਇਹਦਾ ਰੇਟ ਵੀ ਦੱਸ ਹੀ ਦਿਓ ਤੁਸੀਂ।
ਇਹਦਾ ਰੇਟ ਸਿਰਫ ਹੈਗਾ ਅੱਠ ਸੌ ਉਣੰਜਾ ਰੁਪਏ। ਤੁਸੀਂ ਚਾਹੇ ਸ਼ਰਟ ਪਾ ਲਓ ਜਾਂ ਇਹਦੇ ਉੱਪਰੋਂ ਤੁਸੀਂ ਚਾਹੇ ਜੈਕਟ ਪਾ ਲਓ, ਇਹ ਕੋਟੀਆਂ ਬਹੁਤ ਟ੍ਰੈਂਡਿੰਗ ਚਾਰਜ, ਨਾਲੇ ਬਹੁਤ ਗਰਮ ਕੋਟੀਆਂ, ਇੱਥੇ ਬਹੁਤ ਸਸਤੇ ਪ੍ਰਾਈਸ ਤੁਹਾਨੂੰ ਸਿਰਫ ਬਾਰਾਂ ਸੌ ਨੜਿਨਵੇਂ ਰੁਪਏ 'ਚ ਮਿਲ ਜੂ।
ਟੌਪ ਦਾ ਕੱਪੜਾ ਫੀਲ ਕਰਕੇ ਦੇਖਿਓ, ਤੁਹਾਨੂੰ ਦੋ ਹਜ਼ਾਰ ਰੁਪਏ 'ਚ ਦੇ ਦੇਣੀ ਆ ਹੰਟਰ ਸ਼ਰਟ, ਉੱਨੀ ਸੌ ਨੜਿਨਵੇਂ 'ਚ ਹੰਟਰ ਸ਼ਰਟ ਦੇ ਦੇਣੀ ਆ। ਤੇ ਦੇਖੋ ਜੀਨ ਦੀਆਂ ਪੈਂਟਾਂ ਹਨਾ, ਮੈਂ ਸੱਚੀ ਕਹਿੰਦਾ ਕੁਆਲਿਟੀ ਬਹੁਤ ਫਾਈਨ ਆ, ਹਰ ਤਰ੍ਹਾਂ ਦੇ ਡਾਰਕ ਲਾਈਟ ਕਲਰ ਮਿਲ ਜਾਣੇ ਆ। ਹਜ਼ਾਰ ਗਿਆਰਾਂ ਸੌ ਤੋਂ ਪਹਿਲਾਂ ਜੀਨ ਦੀ ਪੈਂਟ ਸ਼ੁਰੂ ਹੋ ਜਾਂਦੀ ਆ। ਉਹ ਬੜਾ ਸੋਹਣਾ ਲੋਅਰ ਆ, ਡਿਜ਼ਾਈਨਰ ਪੀਸ ਆ। ਰੇਟ ਇਹਦਾ ਨਾ ਪੰਦਰਾਂ ਸੌ ਆ ਨਾ ਦੋ ਹਜ਼ਾਰ, ਸਿਰਫ ਛੇ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਲੋਅਰ ਦੇ ਦੇਣਾ। ਇਹ ਚਲੋ ਜੀ, ਅੰਕਲ ਉਹਨੇ ਪਹਿਲਾਂ ਭੈਣ ਭਰਾ ਖੁਸ਼ ਕੀਤੇ, ਫਿਰ ਭੈਣ ਭਰਾਵਾਂ ਦੀ ਆ ਗਈ ਡਿਮਾਂਡ, ਕਹਿੰਦੇ ਸਾਡੇ ਬੱਚਿਆਂ ਲਈ ਵੀ ਲਗਜ਼ਰੀ ਟੌਪ ਦੇ ਬ੍ਰਾਂਡਡ ਕੱਪੜੇ ਲੈ ਕੇ ਆ ਜਾਓ। ਬਾਘਾ ਪੁਰਾਣਾ ਦੇ ਵਿੱਚ ਟੌਪ ਦਾ ਲਗਜ਼ਰੀ ਸਟੋਰ ਖੋਲ ਚੁੱਕਾ ਬੱਚਿਆਂ ਦੇ ਲਈ, ਜਿੱਥੇ ਨਿਊ ਬੇਬੀ ਬੋਰਨ ਤੋਂ ਲੈ ਕੇ ਚੌਦਾਂ ਸਾਲ ਤੱਕ ਦੇ ਬੱਚਿਆਂ ਲਈ ਬਹੁਤ ਸੋਹਣੀ ਵੈਰਾਈਟੀ ਆ ਗਈ ਆ। ਚਾਹੇ ਤੁਸੀਂ ਛੋਟੇ ਬੱਚਿਆਂ ਲਈ ਮਤਲਬ ਮੁੰਡਿਆਂ ਲਈ ਲੈਣੇ ਆ, ਚਾਹੇ ਤੁਸੀਂ ਬੇਬੀ ਗਰਲ ਲਈ ਕੱਪੜੇ ਲੈਣੇ ਆ, ਤੇ ਇਹਦੇ ਰੇਟ ਵੀ ਬਹੁਤ ਘੱਟ ਤੇ ਲਗਜ਼ਰੀ ਚੀਜ਼ਾਂ ਜਿਹੜੀਆਂ ਤੁਸੀਂ ਲੁਧਿਆਣੇ, ਜਲੰਧਰ, ਦਿੱਲੀ, ਬੰਬੇ ਲੈਂਦੇ ਹੋ, ਹੁਣ ਜਾਣ ਦੀ ਲੋੜ ਨਹੀਂ। ਬਾਵੇ ਖੁਰਾਣਾ ਲਿਆਏ ਆ, ਬ੍ਰਾਂਡ ਲਾਂਚ ਕਰਤਾ, ਬੱਚਿਆਂ ਦੇ ਲਈ ਰੈਡੀਮੇਡ ਦੇ ਵਿੱਚ ਕੱਪੜੇ ਬਹੁਤ ਸੋਹਣੇ ਆ ਗਏ ਆ। ਬਾਈ ਜੀ, ਮੈਂ ਦੇਖ ਰਿਹਾ ਇਹ ਤਾਂ ਵੱਡੇ ਵੱਡੇ ਸ਼ੋਰੂਮਾਂ ਜਾਂਦੇ ਆ, ਉੱਥੇ ਇਦਾਂ ਦੀਆਂ ਕੁਆਲਿਟੀਆਂ ਵੈਰਾਈਟੀਆਂ ਮਿਲਦੀਆਂ, ਤੇ ਦੂਜੇ ਪਾਸੇ ਰੇਟ ਚੈੱਕ ਕਰ ਤਾਂ ਰੇਟ ਬੜੇ ਛੋਟੇ ਆ।
ਭਾਜੀ, ਅਸੀਂ ਐਟਮਾਂ ਲਿਆਂਦੀਆਂ ਜਿਹੜੀਆਂ ਛੇ ਮਹੀਨੇ ਸਾਲ ਹੰਡਣ ਵਾਲੀਆਂ ਐਟਮਾਂ। ਅਸੀਂ ਉਹ ਐਟਮਾਂ ਨਹੀਂ ਲਿਆਉਂਦੀਆਂ ਜਿਹੜੀਆਂ ਇੱਕ ਮਹੀਨੇ ਬਾਅਦ ਬਦਲਣੀਆਂ ਪੈਣ। ਇਹ ਐਟਮਾਂ ਤੁਹਾਨੂੰ ਪੂਰੇ ਬਾਜ਼ਾਰ 'ਚ ਮਿਲਣੀਆਂ ਨਹੀਂ, ਓਪਨ ਚੈਲੰਜ ਆ। ਲੁਧਿਆਣੇ ਚਲੇ ਜਾਓ, ਮੋਗੇ ਚਲੇ ਜਾਓ, ਇਹ ਰੇਟ ਇਹ ਵੈਰਾਈਟੀ ਹੈ ਤੁਹਾਨੂੰ ਕਿਤੇ ਨਹੀਂ ਮਿਲਣੀ ਜਿਹੜੀ ਅਸੀਂ ਬੱਚਿਆਂ ਲਈ ਵੈਰਾਈਟੀ ਲਿਆਂਦੀ ਹੈ।
ਜਿਹੜਾ ਬਾਈ ਨਿਊ ਬੇਬੀ ਬੋਰਨ ਆ, ਜਦੋਂ ਬੱਚਾ ਜਨਮ ਹੀ ਲੈਂਦਾ, ਉਹਨਾਂ ਲਈ ਵੈਰਾਈਟੀ ਵੀ ਤੇ ਹੈਗੀ ਆਪਣੇ ਕੋਲ।
ਹਾਂਜੀ, ਉਹਨਾਂ ਲਈ ਵੈਰਾਈਟੀ ਚੈੱਕ ਕਰੋ, ਆਹ ਪੀਸ ਚੈੱਕ ਕਰੋ, ਇੰਨਾ ਸੋਹਣਾ ਫੈਬਰਿਕ, ਤੁਹਾਨੂੰ ਅੰਦਰ ਚੈੱਕ ਕਰੋ ਕਿੰਨਾ ਗਰਮ ਫੈਬਰਿਕ ਹੈ, ਤੁਹਾਨੂੰ ਕਿਤੋਂ ਨਹੀਂ ਮਿਲਣਾ, ਨਾ ਇਹ ਵੈਰਾਈਟੀ ਨਾ ਇਹ ਰੇਂਜ ਤੁਹਾਨੂੰ ਕਿਤੋਂ ਮਿਲਣੀ ਆ। ਡਿਜ਼ਾਈਨ ਚੈੱਕ ਕਰੋ, ਆ ਮਿੱਡੀ ਦੇ ਵਿੱਚ ਡਿਜ਼ਾਈਨ ਚੈੱਕ ਕਰੋ, ਇੰਨਾ ਵਧੀਆ ਡਿਜ਼ਾਈਨ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ। Uncle Om ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦਾ। ਅਸੀਂ ਵੈਰਾਈਟੀ ਲਿਆਉਂਦੇ ਆ ਤੇ ਕੁਆਲਿਟੀ ਲਿਆਉਂਦੇ ਆ। ਅਸੀਂ ਤੁਹਾਨੂੰ ਹੰਡੇ ਜਾਣ ਵਾਲਾ ਸਟਾਕ ਦੇਣਾ, ਨਾ ਕਿ ਅਸੀਂ ਤੁਹਾਨੂੰ ਦੇਸੀ ਸਟਾਕ ਦੇਣਾ।
ਆਹ ਦੇਖੋ, ਬਹੁਤ ਸ਼ਾਰਟ ਦੇ ਵਿੱਚ ਬੱਚਿਆਂ ਦੇ ਲਈ, ਛੋਟੀਆਂ ਬੱਚਿਆਂ ਲਈ ਕੋਟ ਵੀ ਲੈ ਕੇ ਆ ਗਏ ਆ, ਜਿਹੜੇ ਤੁਸੀਂ ਜਾਂ ਤਾਂ ਪਹਿਲਾਂ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਰਿਸ਼ਤੇਦਾਰ ਤੋਂ ਮੰਗਵਾਉਂਦੇ ਸੀ ਜਾਂ ਵੱਡੇ ਵੱਡੇ ਸ਼ੋਰੂਮਾਂ ਜਾਂਦੇ ਸੀ, ਪਰ ਉੱਥੇ ਰੇਟ ਬਹੁਤ ਸੀ। ਇਹਦਾ ਰੇਟ ਬਾਜ਼ਾਰ 'ਚ ਕੋਈ ਪੰਜ ਹਜ਼ਾਰ, ਕੋਈ ਪੈਂਹਠ ਸੌ, ਕੋਈ ਛੇ ਹਜ਼ਾਰ, ਉੱਦਾਂ ਦੀਆਂ ਵੈਰਾਈਟੀਆਂ। ਪਰ Uncle Om ਤੇ ਆ ਜਾਓ, ਅੱਧੇ ਰੇਟਾਂ ਤੋਂ ਵੀ ਘੱਟ ਰੇਟ ਦੇਣੇ ਆ, ਕੁਆਲਿਟੀ ਤੁਹਾਨੂੰ ਦੇਣੀ ਆ ਸੁਪਰ। ਬਾਈ ਜੀ, ਆਹ ਤਾਂ ਸੱਚੀ ਬਹੁਤ ਟੌਪ ਦੀਆਂ ਚੀਜ਼ਾਂ, ਇਹ ਨੇੜੇ ਤੇੜੇ ਮਿਲਣੀਆਂ ਵੀ ਹੈ ਨਹੀਂ।
ਇਹ ਨੇੜੇ ਤੇੜੋਂ ਨਹੀਂ ਮਿਲਣੀਆਂ। ਮੈਂ ਤੁਹਾਨੂੰ ਇੱਕ ਸਲਾਹ ਦਊਂਗਾ, ਤੁਸੀਂ ਇੱਕ ਵਾਰ ਆਓ ਤੇ ਤੁਸੀਂ ਇਹ ਆਈਟਮਾਂ ਲੈ ਕੇ ਜਾਓ। ਜੇ ਇਹ ਆਈਟਮਾਂ ਨਾ ਹੰਡੀਆਂ ਗਈਆਂ, ਮੈਂ ਤੁਹਾਨੂੰ ਚੈਲੰਜ ਕਰਦਾ, ਇਹ ਆਈਟਮਾਂ ਬਹੁਤ ਲੰਬੇ ਟਾਈਮ ਤੱਕ ਤੁਹਾਡੇ ਤੋਂ ਹੰਡੀਆਂ ਜਾਣਗੀਆਂ।
ਦੇਖੋ, ਜਿਵੇਂ ਜਿਵੇਂ ਠੰਡ ਵੱਧ ਰਹੀ ਆ, ਉਵੇਂ ਉਵੇਂ ਛੋਟੀਆਂ ਬੱਚਿਆਂ ਲਈ ਪ੍ਰਬੰਧ ਵੀ ਕੀਤਾ। ਦੇਖੋ, ਗਰਮ ਦੇ ਵਿੱਚ ਬਲੇਜ਼ਰਾਂ, ਬਲੇਜ਼ਰ ਵੀ ਦਿੱਤੀ ਆ ਤੇ ਨਾਲ ਪਰਸ ਵੀ ਦੇਤਾ, ਡਿਜ਼ਾਈਨ ਵੀ ਸੋਹਣਾ ਬਣਾਤਾ ਤੇ ਨਾਲ ਆ ਦੇਖੋ ਸਕਰਟ ਵੀ ਬਣੀ ਹੋਈ ਆ। ਮਤਲਬ ਇਦਾਂ ਦੇ ਡਿਜ਼ਾਈਨਰ ਪੀਸ ਆ। ਤੁਸੀਂ ਜਦੋਂ ਬੱਚਿਆਂ ਨੂੰ ਇੱਥੇ ਲੈ ਕੇ ਆਉਂਗੇ, ਮੈਂ ਇਸ ਗੱਲ ਦੀ ਗਾਰੰਟੀ ਦਿੰਦਾ ਵੀ ਤੁਸੀਂ ਖੁਸ਼ ਹੋ ਕੇ ਜਾਓਗੇ। ਬਾਈ ਜੀ, ਇੱਕ ਗੱਲ ਆ, Uncle Om ਨੇ ਡਿਜ਼ਾਈਨਾਂ 'ਚ ਕਮੀ ਨਹੀਂ ਛੱਡੀ, ਕੁਆਲਿਟੀ ਵੈਰਾਈਟੀ 'ਚ ਕਮੀ ਨਹੀਂ ਛੱਡੀ। ਇਹ ਚੀਜ਼ਾਂ ਮੈਂ ਵੀ ਪਹਿਲੀ ਵਾਰ ਦੇਖ ਰਿਹਾ, ਅਸੀਂ ਹੋਰ ਸ਼ਾਪ ਤੇ ਜਾਂਦੇ ਆ ਪਰ ਕੁਆਲਿਟੀ ਇਦਾਂ ਦੀ ਨਹੀਂ ਮਿਲਦੀ।
ਅਸੀਂ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ। ਮਿਡੀ ਚੈੱਕ ਕਰੋ, ਇਟਾਲੀਅਨ ਸਟਾਈਲ ਮਿਡੀ, ਬਹੁਤ ਹੀ ਜ਼ਿਆਦਾ ਡਿਮਾਂਡ ਇਹਦੀ ਬਾਜ਼ਾਰਾਂ ਵਿੱਚ ਹੁੰਦੀ ਆ, ਬਟ ਉਹਨਾਂ ਨੂੰ ਰੇਟ ਬਹੁਤ ਮਹਿੰਗੇ ਮਿਲਦੇ ਆ। ਇੱਥੇ ਅਸੀਂ ਕੁਆਲਿਟੀ ਨਾਲ ਵੀ ਕੰਪਰੋਮਾਈਜ਼ ਨਹੀਂ ਕਰਦੇ ਤੇ ਅਸੀਂ ਰੇਟ ਵੀ ਜ਼ਿਆਦਾ ਨਹੀਂ ਲੈਂਦੇ।
ਦੇਖੋ, ਕਲਰ ਜਿੱਦਾਂ ਦੇ ਮਰਜ਼ੀ ਲੈ ਲਓ, ਡਿਜ਼ਾਈਨ ਜਿੱਦਾਂ ਦੇ ਮਰਜ਼ੀ ਲੈ ਲਓ, ਨਿਊ ਬੇਬੀ ਤੋਂ ਲੈ ਕੇ ਤੇਰਾਂ ਚੌਦਾਂ ਸਾਲ ਦੇ ਬੱਚਿਆਂ ਲਈ ਮਿਲ ਜੂ ਨਾ ਸਾਰਾ ਕੁਝ।
ਹਾਂਜੀ ਹਾਂਜੀ
ਅੱਛਾ, ਇਹ ਤਾਂ ਆਪਾਂ ਛੋਟੀਆਂ ਕੁੜੀਆਂ ਲਈ ਵੈਰਾਈਟੀ ਦੇਖ ਲਈ। ਦੇਖੋ, ਸਾਰਾ ਬਹੁਤ ਸੋਹਣਾ ਲਗਜ਼ਰੀ ਪ੍ਰੈਜੈਂਟੇਸ਼ਨ ਦਿੱਤੀ ਹੋਈ ਆ। ਹਰ ਇੱਕ ਚੀਜ਼, ਚਾਹੇ ਤੁਸੀਂ ਗਰਮ ਦੇ ਵਿੱਚ ਲੈਣੇ ਆ, ਚਾਹੇ ਤੁਸੀਂ ਨਾਰਮਲ ਲੈਣੇ ਆ, ਸਾਰੀ ਵੈਰਾਈਟੀ ਮਿਲ ਗਈ। ਛੋਟੇ ਬੱਚਿਆਂ ਦੇ ਲਈ, ਮੁੰਡਿਆਂ ਲਈ ਵੀ ਤੁਹਾਨੂੰ ਅਸੀਂ ਦਿਖਾਉਂਦੇ ਆ ਨਿਊ ਬੇਬੀ ਬੋਰਨ ਤੋਂ। ਆ ਦੇਖੋ, ਛੋਟੇ ਛੋਟੇ ਸਾਈਜ਼ ਸਾਡੇ ਕੋਲ ਆ ਚੁੱਕੇ ਆ। ਹੁਣ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਇਹ ਇਦਾਂ ਨਹੀਂ ਹੈਗਾ ਵੀ ਤੁਸੀਂ ਕਹੋਗੇ ਵੀ ਜੇ ਭਾਈ ਵੈਰਾਈਟੀ ਜ਼ਿਆਦੀ ਆ, ਵੱਡੇ ਬ੍ਰਾਂਡ ਆ, ਰੇਟ ਜ਼ਿਆਦਾ। ਇਹ ਨਾ ਦੋ ਹਜ਼ਾਰ ਆ ਨਾ ਪੰਦਰਾਂ ਸੌ, ਸਿਰਫ ਪੰਜ ਛੇ ਸੌ ਰੁਪਏ ਦਾ ਸ਼ੁਰੂ ਹੋ ਜਾਂਦਾ ਬੱਚਿਆਂ ਲਈ, ਬੇਬੀ ਬੋਰਨ ਲਈ। ਆਹ ਦੇਖੋ, ਗਰਮ ਦੇ ਵਿੱਚ ਵੀ ਦੇਖੋ, ਇਹ ਵੀ ਬੜੀ ਸੋਹਣੀ ਕੁਆਲਿਟੀ।
ਬਹੁਤ ਸੋਹਣਾ ਫੈਬਰਿਕ, ਬਹੁਤ ਸੋਹਣੀ ਕੁਆਲਿਟੀ। ਇਹਦੇ ਵਿੱਚ ਤੁਹਾਡਾ ਬੱਚਾ ਬਿਲਕੁਲ ਡੋਰੀਮੋਨ, ਸ਼ਿਨਚੈਨ ਵਰਗਾ ਲੱਗੂਗਾ। ਤੁਸੀਂ ਇੱਕ ਵਾਰ ਆਓ ਤੇ ਐਕਸਪੀਰੀਅੰਸ ਕਰੋ।
ਹਾਂਜੀ, ਆਹ ਦੇਖੋ, ਕੋਨ ਵਾਲੀਆਂ ਓਟੀਆਂ ਬੱਚਿਆਂ ਨੂੰ ਮਿਲਦੀਆਂ ਸੀ। ਦੇਖੋ, ਕੁਆਲਿਟੀ ਤੁਸੀਂ ਚੈੱਕ ਕਰ ਲਓ। ਦੇਖੋ, ਵੀਡੀਓ ਦੇ ਵਿੱਚ ਸ਼ਾਇਦ ਤੁਹਾਨੂੰ ਇਹ ਚੀਜ਼ਾਂ ਨਾ ਪ੍ਰੋਪਰ ਦਿਸਣ, ਪਰ ਇੱਥੇ ਆ ਜਾਓ ਬਾਘਾ ਪੁਰਾਣਾ ਕਿ ਪੂਰੇ ਮਾਲਵੇ ਦੇ ਵਿੱਚ ਸਭ ਤੋਂ ਟੌਪ ਦੀ ਲਗਜ਼ਰੀ ਸਟੋਰ ਬੱਚਿਆਂ ਦੇ ਲਈ। ਸਪੈਸ਼ਲੀ ਬੱਚਿਆਂ ਨੂੰ ਚੰਗੇ ਕੱਪੜੇ, ਚੰਗੇ ਬ੍ਰਾਂਡਡ, ਚੰਗੀ ਕੁਆਲਿਟੀ ਨਹੀਂ ਮਿਲਦੀ ਸੀ, ਹੁਣ Uncle Om ਤੋਂ ਮਿਲੂਗੀ। ਤੁਸੀਂ ਜੀਨ ਦੀਆਂ ਲੈਣੀਆਂ ਹੈਗੀਆਂ, ਜੈਕਟਾਂ, ਸ਼ਰਟ ਜਾਂ ਕਹਿ ਲਓ। ਆਹ ਦੇਖੋ, ਆਹ ਵੀ ਬਹੁਤ ਸੋਹਣੀ ਚੀਜ਼ ਆ, ਸ਼ੈਕਟ ਦੀ ਸ਼ੈਕਟ ਆ ਗਈ, ਨਾਲ ਆ ਪੈਂਟ ਆ ਗਈ। ਗਰਮ ਸੂਟ ਬੜਾ ਸੋਹਣਾ ਤੇ ਰੀਜ਼ਨੇਬਲ ਪ੍ਰਾਈਸ ਆ।
ਬਹੁਤ ਲੋਕਾਂ ਨੂੰ ਜ਼ਿਆਦਾਤਰ ਪ੍ਰੋਬਲਮ ਹੁੰਦੀ ਹੈ ਅਫੋਰਡੇਬਿਲਟੀ ਦੀ ਤੇ ਕੁਆਲਿਟੀ ਦੀ। ਉਹਨਾਂ ਨੂੰ ਘੱਟ ਰੇਟ ਵਿੱਚ ਕੁਆਲਿਟੀ ਨਹੀਂ ਵਧੀਆ ਮਿਲਦੀ, ਬਟ ਅਸੀਂ ਕੁਆਲਿਟੀ ਵੀ ਵਧੀਆ ਦਿੰਦੇ ਹਾਂ ਤੇ ਰੇਟ ਵੀ ਘੱਟ ਦਿੰਦੇ ਹਾਂ। ਸ਼ੈਕਟਾਂ ਚੈੱਕ ਕਰੋ, ਜਿਨ੍ਹਾਂ ਦਾ ਅੱਜ ਕੱਲ੍ਹ ਟ੍ਰੈਂਡ ਆ। ਅਸੀਂ ਇੱਥੇ ਸਾਡੇ ਕੋਲ ਸਾਰਾ ਕੁਝ ਮਿਲ ਜੂਗਾ ਤੇ ਬਹੁਤ ਵਧੀਆ ਰੇਟ 'ਚ ਮਿਲੂਗਾ।
ਦੇਖੋ, ਕਲਰ ਕਿੰਨੇ ਸੋਹਣੇ ਆ। ਮਤਲਬ ਇੱਕ ਗੱਲ ਆ ਵੀ ਤੁਹਾਡੇ ਬੱਚਿਆਂ ਲਈ ਪੂਰੀ ਟੌਰ, ਉਹ ਵੀ ਘੱਟ ਰੇਟਾਂ ਦੇ ਵਿੱਚ ਤੁਹਾਨੂੰ ਕਰਕੇ ਦੇਣੀ ਆ Uncle Om ਨੇ। ਆ ਵੀ ਬਾਈ ਜੀ ਦਿਖਾਓ, ਜੈਕਟਾਂ ਵੀ ਬੜੀਆਂ ਸੋਹਣੀਆਂ।
ਆਹ ਫੁੱਲ ਜਿੱਪਰ ਸੈੱਟ ਚੈੱਕ ਕਰੋ, ਅੱਜ ਕੱਲ੍ਹ ਦਾ ਨਵਾਂ ਡਿਜ਼ਾਈਨ ਆਇਆ, ਪਲੱਸ ਤੁਹਾਨੂੰ ਕੋਟੀ ਮਿਲ ਜੂਗੀ, ਉੱਪਰ ਤੁਹਾਨੂੰ ਫੁੱਲ ਜਿੱਪਰ ਜੈਕਟ ਮਿਲ ਜੂਗੀ, ਜਿਹੜਾ ਕਿ ਬਹੁਤ ਗਰਮ ਆ ਤੇ ਬਹੁਤ ਵਧੀਆ ਕੁਆਲਿਟੀ ਤੇ ਬਹੁਤ ਵਧੀਆ ਰੇਟ 'ਚ ਆ ਗਈ ਹੈ।
ਇਹੀ ਸਾਨੂੰ ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਮੈਂ ਗੱਲ ਕਰ ਰਿਹਾ, ਕਿਉਂਕਿ ਆਪਾਂ ਬ੍ਰਾਂਡ ਦੀ ਤੇ ਕੁਆਲਿਟੀ ਦੀ ਗੱਲ ਕਰਦੇ ਹਾਂ। ਦੋ ਦੋ ਹਜ਼ਾਰ ਆ, ਪਰ ਇੱਥੇ ਆਓ, ਰੇਟ ਲਿਖੇ ਹੋਏ ਹਰ ਇੱਕ ਚੀਜ਼ ਦੇ ਸਿਰਫ ਅੱਠ ਸੌ ਨੜਿਨਵੇਂ ਰੁਪਏ 'ਚ। ਅੱਠ ਸੌ ਨੜਿਨਵੇਂ ਰੁਪਏ ਦੇ ਵਿੱਚ ਬ੍ਰਾਂਡਡ ਚੀਜ਼ਾਂ, ਟੌਪ ਦੀਆਂ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਆਹ ਦੇਖੋ ਤਾਂ ਕੋਟੀਆਂ ਤੁਸੀਂ ਲੈਣੀਆਂ, ਦੇਖੋ ਹਰ ਤਰ੍ਹਾਂ ਦੀ ਚੀਜ਼, ਪੰਜ ਸਾਲ ਦਾ ਬੱਚਾ, ਛੇ ਸਾਲ ਦਾ ਬੱਚਾ, ਅੱਠ ਸਾਲ ਦਾ ਬੱਚਾ, ਬਾਰਾਂ ਸਾਲ, ਚੌਦਾਂ ਸਾਲ ਤੱਕ ਦੇ ਬੱਚਿਆਂ ਦੇ ਲਈ ਟੌਪ ਦੀਆਂ ਚੀਜ਼ਾਂ। ਕਟਾਈ ਦੇ ਵਿੱਚ ਤੁਸੀਂ ਲੈਣੀ ਸ਼ਰਟ, ਹਾਫ ਬਾਜੂ ਲੈਣੀ ਆ, ਫੁੱਲ ਬਾਜੂ ਲੈਣੀ ਆ, ਉਹ ਵੀ ਤੁਹਾਨੂੰ ਮਿਲ ਜਾਣੀ ਆ। ਆਹ ਵੀ ਮੈਂ ਦੇਖ ਰਿਹਾ ਬਹੁਤ ਸੋਹਣੇ ਬਲੇਜ਼ਰ ਵੀ।
ਬਲੇਜ਼ਰਾਂ ਦੇ ਵਿੱਚ ਵੀ ਆਪਣੇ ਕੋਲ ਵੈਰਾਈਟੀ ਆ ਗਈ ਆ, ਬਹੁਤ ਸੋਹਣੀ ਕਲਰ ਆ ਗਿਆ, ਬਹੁਤ ਵਧੀਆ ਫੈਬਰਿਕ, ਟਵੀਡ ਦਾ ਫੈਬਰਿਕ ਲੱਗਿਆ, ਬਹੁਤ ਸੋਹਣਾ। ਆ ਚੈੱਕ ਕਰੋ, ਨਵੇਂ ਡਿਜ਼ਾਈਨ ਆ ਗਿਆ ਵਿਦ ਕਾਲਰ।
ਹੂੰ ਸੋ ਦੇ ਸੋਹਣਾ ਡਿਜ਼ਾਈਨ ਆ ਬਲੇਜ਼ਰ ਦੀ, ਬਲੇਜ਼ਰ ਮਫਰਲ ਦਾ ਮਫਰਲ, ਮਤਲਬ ਜੈਂਟਲਮੈਨ ਬੱਚੇ ਬਣਾਵਾਂਗੇ। ਤੁਹਾਡੇ ਟਰੈਕ ਸੂਟ ਹੈਗੇ ਆਪਣੇ ਕੋਲ?
ਆਹ ਟਰੈਕ ਸੂਟ ਚੈੱਕ ਕਰੋ, ਬਹੁਤ ਹੀ ਸੋਹਣੀ ਵੈਰਾਈਟੀ ਵਿਦ ਵੈਲਵਟ the fabric ਆ ਗਿਆ ਆਪਣੇ ਕੋਲ, ਬਹੁਤ ਹੀ ਸੋਹਣਾ, ਬਹੁਤ ਹੀ ਕੰਫਰਟ ਦੇ ਵਿੱਚ। ਤੁਹਾਡੇ ਬੱਚੇ ਨੂੰ, ਕਈਆਂ ਨੂੰ ਪ੍ਰੋਬਲਮ ਹੁੰਦੀ ਹੈ, ਕਈਆਂ ਦੇ ਬੱਚਿਆਂ ਦੇ ਅੰਦਰ ਨਾ ਜਿਹੜਾ ਫੈਬਰਿਕ ਹੁੰਦਾ ਉਹ ਚੁੱਭਦਾ ਬਹੁਤ ਹੈ, ਬਟ ਸਾਡੇ ਕੋਲ ਬਹੁਤ ਹੀ ਜ਼ਿਆਦਾ ਕੁਆਲਿਟੀ ਦਾ ਤੇ ਬਹੁਤ ਹੀ ਸੌਫਟ ਫੈਬਰਿਕ ਆ ਗਿਆ, ਜਿਹੜਾ ਤੁਹਾਡੇ ਬੱਚੇ ਲਈ ਪਰਫੈਕਟ ਹੈ ਬਿਲਕੁਲ।
ਸੋ ਇਹਦੇ ਵਿੱਚ ਤੁਸੀਂ ਜੀਨ ਦੀਆਂ ਪੈਂਟਾਂ ਲੈਣੀਆਂ, ਕਟੀਆਂ ਫਟੀਆਂ ਲੈਣੀਆਂ, ਸਕਿਨੀ ਲੈਣੀਆਂ, ਬੂਟ ਕਾਟਾ ਜੇਬਾਂ ਵਾਲੀਆਂ ਲੈਣੀਆਂ, ਮਤਲਬ ਜਿੱਦਾਂ ਬੱਚਿਆਂ ਲਈ ਹੁੰਦੀਆਂ ਜੀਨ ਦੀਆਂ ਪੈਂਟਾਂ ਹੀ ਮਿਲ ਜਾਣੀਆਂ। ਤੁਸੀਂ ਲੋਅਰ ਲੈਣੇ ਆ, ਗਰਮ ਦੇ ਵਿੱਚ ਵੀ ਤੁਹਾਨੂੰ ਮਿਲ ਜਾਣੇ ਆ, ਕਾਟਨ ਦੇ ਵਿੱਚ ਵੀ ਮਿਲ ਜਾਣੇ ਆ, ਹਰ ਇੱਕ ਤਰ੍ਹਾਂ ਦੀ ਵੈਰਾਈਟੀ। ਆਹ ਦੇਖੋ, ਤੁਸੀਂ ਆਹ ਚੀਜ਼ਾਂ ਲੱਭਦੇ ਹੁੰਦੇ ਵੀ ਭਾਈ ਬੱਚਿਆਂ ਦੇ ਪਾਏ ਹੋਣ ਤੇ ਜਦੋਂ ਬੱਚੇ ਬਾਹਰ ਜਾਣ ਤਾਂ ਸੋਹਣੇ ਲੱਗਣ। ਆਹ ਦੇਖੋ, ਇੱਦਾਂ ਦੀ ਸੁਪਰ ਕੁਆਲਿਟੀ ਤੁਹਾਨੂੰ ਬਹੁਤ ਘੱਟ ਰੇਟਾਂ 'ਤੇ ਆਪਾਂ ਦੇ ਦੇਣੀ ਹੈਗੀ ਆ। ਆਹ ਦੇਖੋ, ਇਹਦੇ ਵਿੱਚ ਤੁਹਾਨੂੰ ਸ਼ਰਟ ਮਿਲ ਜਾਣੀ ਆ, ਸ਼ੈਕਟ ਮਿਲ ਜਾਣੀ ਆ, ਜੈਕਟ ਮਿਲ ਜਾਣੀ ਆ, ਡਿਜ਼ਾਈਨਰ ਚੀਜ਼ਾਂ ਮਿਲ ਜਾਣੀਆਂ, ਪਾਰਟੀ ਵੇਅਰ ਚੀਜ਼ਾਂ। ਦੇਖੋ, ਇਹਦੇ ਵਿੱਚ ਅਸੀਂ ਸਾਰੀ ਵੈਰਾਈਟੀ ਨਹੀਂ ਦਿਖਾ, ਤੁਸੀਂ ਇੱਥੇ ਵਿਜ਼ਿਟ ਕਰ ਲਓ। ਦੇਖੋ, ਪ੍ਰੋਪਰ ਸਾਰਾ ਸਟਾਕ ਇੱਥੇ ਲੋਡਡ ਹੈਗਾ, ਰੇਟ ਘੱਟ, ਵੈਰਾਈਟੀ ਸੁਪਰ, ਕੁਆਲਿਟੀ ਵਧੀਆ, ਡਿਜ਼ਾਈਨ 'ਚ ਕੋਈ ਕਮੀ ਨਹੀਂ। ਸੋ ਦੇਖੋ, ਬੱਚਿਆਂ ਨਾਲ ਨਾਲ ਤੁਹਾਡੇ ਪੇਰੈਂਟਸ, ਮਤਲਬ ਵੱਡੇ ਮੁੰਡਿਆਂ ਲਈ ਵੀ ਸਾਡੇ ਕੋਲ ਸਾਰੇ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੈਰਾਈਟੀਜ਼ ਆ ਚੁੱਕੀਆਂ। ਤੁਸੀਂ ਜੈਕਟਾਂ ਲੈਣੀਆਂ, ਟਰੈਕ ਸੂਟ ਲੈਣੇ ਆ, ਤੁਸੀਂ ਟੀ-ਸ਼ਰਟਸ ਲੈਣੀਆਂ, ਸਾਰੀ ਵੈਰਾਈਟੀ ਇਹਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਆ।
ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਹੈ। ਤੁਸੀਂ ਫਲਫੀ ਦੇ ਵਿੱਚ ਚੈੱਕ ਕਰੋ, ਗ੍ਰੀਨ ਓਲਿਵ ਸ਼ੇਡ ਦੀ ਬਹੁਤ ਹੀ ਸੋਹਣੀ ਜੈਕਟ ਆ ਚੈੱਕ ਕਰੋ, ਮਲਟੀ ਸ਼ੇਡ ਜੈਕਟ, ਬਰਾਊਨ ਤੇ ਕਰੀਮ ਰੰਗ ਦੀ, ਬਹੁਤ ਹੀ ਸੋਹਣੀ, ਜਿਹਦਾ ਟ੍ਰੈਂਡ ਅੱਜ ਕੱਲ੍ਹ ਬਾਹਰ foreign N R I customer the demand ਹੀ ਇਹ ਜੈਕਟ ਹੈ ਵੀਰੇ।
ਹਾਂਜੀ, ਤੇ ਇਹਦੇ ਵਿੱਚ ਆ ਮੈਂ ਦੇਖ ਲਿਆ ਡਿਜ਼ਾਈਨਾਂ। ਆਹ ਦੇਖੋ, ਇਹ ਚੀਜ਼ਾਂ ਲੈਣ ਦੇ ਲਈ ਤੁਹਾਨੂੰ ਅਲਾਂਟੇ ਮਾਲ ਚੰਡੀਗੜ੍ਹ ਜਾਣਾ ਪੈਂਦਾ, ਜਿੱਥੇ ਤੁਹਾਨੂੰ ਫਿਰ ਵੀ ਇੱਦਾਂ ਦੀ ਵੈਰਾਈਟੀ ਨਹੀਂ ਮਿਲਦੀ ਤੇ ਇਹ ਰੇਟ ਨਹੀਂ ਮਿਲਦੇ। ਸਾਡੇ ਕੋਲ ਆ ਜਾਓ, ਰੇਟ ਬਹੁਤ ਜ਼ਿਆਦਾ ਘੱਟ ਆ, ਕੁਆਲਿਟੀ ਸੁਪਰ ਹੈਗੀ ਆ। ਸਾਡੇ ਕੋਲ ਜੈਕਟਾਂ ਵੈਸੇ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰ ਹਰ ਤਰ੍ਹਾਂ ਦੀ ਚੀਜ਼ ਮਿਲ ਜਾਣੀ ਆ। ਆਹ ਦੇਖੋ, ਹੂੰ
ਆ ਆਰਮੀ ਵਾਲੀ ਜੈਕਟ ਚੈੱਕ ਕਰੋ, ਜਿਹਦਾ ਅੱਜ ਕੱਲ੍ਹ ਸਭ ਤੋਂ ਜ਼ਿਆਦਾ ਡਿਮਾਂਡ ਆਰਮੀ ਵਾਲੇ ਜੈਕਟ ਦੀ ਹੈ। ਇਹ ਪੀਸ ਆਂਦਾ, ਤੁਸੀਂ ਸਮਝੋ ਆਂਦਾ ਤੇ ਜਾਂਦਾ, ਇਹਦੀ ਬਹੁਤ ਹੀ ਲਿਮਟਿਡ ਸਟਾਕ ਹੈ। ਤੁਸੀਂ ਆਓ, ਵਿਜ਼ਿਟ ਕਰੋ ਤੇ ਲੈ ਕੇ ਜਾਓ।
ਦੇਖੋ, ਗੂਗਲ ਤੇ ਜਾ ਕੇ ਇਹਨੂੰ ਸਰਚ ਕਰ ਲਓ, ਸੱਤ ਹਜ਼ਾਰ, ਅੱਠ ਹਜ਼ਾਰ, ਪਚਾਸੀ ਪਚਾਸੀ ਸੌ ਰੁਪਈਆ ਰੇਟ ਹੈ ਇਹਦਾ। ਪਰ ਅਸੀਂ ਚੈਲੰਜ ਕਰਦੇ ਹਾਂ, ਦੋ ਹਜ਼ਾਰ, ਬਾਈ ਸੌ, ਪੱਚੀ ਸੌ ਦੇ ਵਿੱਚ ਤੁਹਾਨੂੰ ਇੱਦਾਂ ਦੀਆਂ ਚੀਜ਼ਾਂ ਵੀ ਦੇ ਦੇਣੀਆਂ ਹੈਗੀਆਂ ਆਪਾਂ। ਆਹ ਦੇਖੋ, ਠੰਡ ਘੱਟ ਹੈਗੀ ਆ, ਨੋਰਮਲ ਪਾਉਣ ਦੇ ਲਈ ਤੁਹਾਨੂੰ ਇਹ ਮਿਲ ਜਾਣੀ ਆ। ਠੰਡ ਜ਼ਿਆਦਾ ਹੈਗੀ ਆ ਤੇ ਉਹਦੇ ਲਈ ਇਹ ਮਿਲ ਜਾਣੀ ਆ। ਖਾਸ ਤੌਰ ਤੇ ਜਿਹੜੇ ਸਾਡੇ ਐਨ ਆਰ I ਭੈਣ ਭਾਈ ਬਾਹਰੋਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਇੱਥੇ ਆ ਰਹੇ ਆ, ਤੁਸੀਂ ਸਾਡੇ ਕੋਲ ਵਿਜ਼ਿਟ ਕਰ ਲਓ। ਉੱਦਾਂ ਦੀਆਂ ਬ੍ਰਾਂਡਡ ਚੀਜ਼ਾਂ, ਟੌਪ ਦੀਆਂ ਚੀਜ਼ਾਂ ਬਹੁਤ ਘੱਟ ਰੇਟ ਦੇ ਵਿੱਚ ਤੁਹਾਨੂੰ Uncle Om Moga Road Baghapurana ਦਊਗਾ ਤੇ ਰੇਟ ਇੰਨੇ ਘੱਟ ਹੋਣੇ ਆ। ਦੂਜੇ ਪਾਸੇ ਤੁਸੀਂ ਸਟੂਡੈਂਟ ਵੀਜ਼ਾ ਲਵਾ ਕੇ ਕੋਈ ਬਾਹਰਲੇ ਮੁਲਕਾਂ 'ਚ ਵਿਆਹ ਕਰਾ ਕੇ ਜਾ ਰਹੇ ਹੋ ਤਾਂ ਵੀ ਭਾਈ ਸਾਡੇ ਕੋਲ ਆ ਜਾਓ, ਟੈਚੀ ਭਰ ਭਰ ਕੇ ਕੱਪੜਾ ਲੈ ਜਾਓ। ਉੱਥੇ ਜਾ ਕੇ ਦਸ ਦਸ ਹਜ਼ਾਰ, ਪੰਜ ਪੰਜ ਹਜ਼ਾਰ ਡਾਲਰ ਨਾ ਖਰਚੋ, ਇੱਥੇ ਲੱਖ ਰੁਪਈਆ ਲਿਆਓ। ਲੱਖ ਰੁਪਏ 'ਚ ਸਾਰੀ ਫੈਮਿਲੀ ਦਾ ਕੱਪੜਾ, ਬੱਚਿਆਂ ਦੇ ਲਈ, ਕੁੜੀਆਂ ਦੇ ਲਈ, ਮੁੰਡਿਆਂ ਦੇ ਲਈ, ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਕੋਟ ਪੈਂਟ, ਕੁੜਤੇ ਪਜਾਮੇ, ਸਾਰੀ ਵੈਰਾਈਟੀ ਟੌਪ ਦੀ ਬਣਾ ਕੇ ਦੇਵਾਂਗੇ। ਬਾਈ, ਕੁਆਲਿਟੀ ਤੇ ਡਿਜ਼ਾਈਨ 'ਚ ਅੱਤ ਕੀਤੀ ਆ।
ਕੁਆਲਿਟੀ ਤੇ ਰੇਟ 'ਚ ਅਸੀਂ ਕੰਪਰੋਮਾਈਜ਼ ਨਹੀਂ ਕਰਦੇ। ਤੁਸੀਂ ਇੱਕ ਵਾਰ ਆਓ, ਵਿਜ਼ਿਟ ਕਰੋ, ਸਾਰੀ ਫੈਮਿਲੀ ਨੂੰ ਲਿਆਓ ਤੇ ਇੱਥੋਂ ਪੂਰਾ ਸੈਟੀਸਫਾਈ ਹੋ ਕੇ ਜਾਓ, ਬਾਹਰ ਨਾ ਜਾਓ। ਮੈਂ ਚੈਲੰਜ ਕਰਕੇ ਕਹਿਣਾ ਤੁਹਾਨੂੰ, ਇੱਥੇ ਸਾਰਾ ਕੁਝ ਸਹੀ ਪ੍ਰਾਈਸ 'ਚ ਤੇ ਤੁਸੀਂ ਸੈਟੀਸਫਾਈ ਹੋ ਕੇ ਜਾਓਗੇ।
ਸੋ ਮੈਨੂੰ ਦੱਸੋ, ਟਰੈਕ ਸੂਟ ਦੇ ਵਿੱਚ ਕਿੰਨੀ ਕੁ ਰੇਂਜ ਹੈਗੀ ਆ, ਕਿੱਦਾਂ ਦੀ quality?
track suit Track suit ਦਾ ਆਪਣਾ ਆਪਦਾ ਬ੍ਰਾਂਡ ਆਇਆ ਵਾ, ਜਿਹੜਾ ਓਰੀਜਨਲ ਬ੍ਰਾਂਡ ਆ ਸਾਰਾ। ਚੈੱਕ ਕਰੋ, ਕੁਆਲਿਟੀ ਚੈੱਕ ਕਰੋ। ਇਹ ਆ ਗਿਆ ਸਪੋਰਟਸ ਵੀਅਰ, ਜਿਨ੍ਹਾਂ ਨੇ ਪਾਉਣਾ ਹੁੰਦਾ ਉਹਨਾਂ ਵਾਸਤੇ ਸਪੈਸ਼ਲ ਕੁਆਲਿਟੀ ਡਰਾਈ ਫਿਟ ਦੇ ਵਿੱਚ ਆ ਚੁੱਕੀ ਆ। ਚੈੱਕ ਕਰੋ ਟਰੈਕ ਸੂਟ।
ਦੇਖੋ, ਮੇਨ ਗੱਲ ਇਹ ਵੀ ਆ ਵੀ ਇੱਥੇ ਸਾਨੂੰ ਸਾਈਜ਼ ਸਾਰੇ ਮਿਲ ਜਾਣੇ। ਕਈ ਵੇਲੇ ਹੁੰਦੇ ਤੁਹਾਨੂੰ ਸਾਈਜ਼ ਨਹੀਂ ਮਿਲਦੇ। ਕੁਆਲਿਟੀ ਤਾਂ ਬਹੁਤ ਸੋਹਣੀ ਹੈ, ਡਿਜ਼ਾਈਨ ਬਹੁਤ ਸੋਹਣੇ ਆ, ਪਰ ਰੇਂਜ ਵੀ ਤੁਹਾਨੂੰ ਮਿਲ ਜਾਣੀ ਆ। ਜੇ ਤੁਸੀਂ ਗਰਮ ਦੇ ਵਿੱਚ ਲੈਣੇ ਆ ਤੇ ਦੇਖੋ, ਗਰਮ ਦੇ ਵਿੱਚ ਵੀ ਤੁਹਾਨੂੰ ਮਿਲ ਜਾਣੇ। ਤੁਸੀਂ ਜਿੱਪਰ ਵਾਲੇ ਲੈਣੇ ਆ, ਜਿੱਪਰ ਵਾਲੇ ਟਰੈਕ ਸੂਟ ਲੈ ਲਓ, ਹੁੱਡੀ ਵਾਲੇ ਲੈਣੇ ਆ, ਹੁੱਡੀ ਵਾਲੇ ਲੈ ਲਓ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਟਰੈਕ ਸੂਟ ਦੇ ਵਿੱਚ ਵੀ ਇੱਥੋਂ ਮਿਲ ਜਾਣੇ ਆ। ਭਾਜੀ, ਆ ਮੈਂ ਦੇਖ ਰਿਹਾ ਜੈਕਟ ਹੈਗੀ ਹੈ ਲੈਦਰ ਦੀ। ਇਹ ਬਾਜ਼ਾਰਾਂ ਦੇ ਵਿੱਚ ਵੀ ਚੈੱਕ ਕਰਦੇ ਆ ਤੇ ਇਹ ਤੁਸੀਂ ਜਾ ਕੇ ਗੂਗਲ ਤੇ ਵੀ ਸਰਚ ਕਰ ਲਓ, ਦਸ ਹਜ਼ਾਰ, ਬਾਰਾਂ ਹਜ਼ਾਰ, ਪੰਦਰਾਂ ਹਜ਼ਾਰ ਇਦਾਂ ਰੇਟ ਹੈ ਇਹਦਾ। ਤੇ ਤੁਸੀਂ ਦੱਸੋ, ਭਰਾਵਾਂ ਸਾਡਾ ਦਾ ਫਾਇਦਾ ਇਹ ਕਰ ਦਿਓ, ਕਿੰਨੇ ਦੇ ਦੋਗੇ ਲੈਦਰ ਦੀ ਜੈਕਟ?
ਅਸੀਂ ਦੇ ਕੋਈ ਦਸ ਹਜ਼ਾਰ ਨਹੀਂ, ਕੋਈ ਪੰਦਰਾਂ ਹਜ਼ਾਰ ਨਹੀਂ, ਕੁਆਲਿਟੀ ਵੀ ਬੈਸਟ, ਰੇਟ ਵੀ ਬੈਸਟ, ਸਿਰਫ ਤੇਈ ਸੌ ਨੜਿਨਵੇਂ ਰੁਪਏ ਦੇ ਵਿੱਚ ਲੈਦਰ ਜੈਕਟ ਤੁਹਾਨੂੰ ਮਿਲ ਜੂਗੀ।
ਤੇਈ ਸੌ ਨੜਿਨਵੇਂ ਦੇ ਵਿੱਚ ਲੈਦਰ ਜੈਕਟ ਦੇ ਦੂੰਗੇ।
ਟੂ ਪਾਕਟ,
ਸੋ ਇਹਦੇ ਵਿੱਚ ਦੇਖੋ ਵੱਡੀ ਗੱਲ ਕੀ ਆ, ਹਰ ਇੱਕ ਰੇਟ ਲਿਖ ਕੇ ਲੱਗਾ ਹੋਇਆ, ਜਿਹੜੀ ਮਰਜ਼ੀ ਤੁਸੀਂ ਲੈ ਜਾਓ, ਇਦਾਂ ਦੇ ਰੇਟ ਹੈਗੇ ਆ। ਆਹ ਹਾਫ ਬਾਜੂ ਦੇ ਵਿੱਚ ਇਹ ਵੀ ਬੜਾ ਸੋਹਣਾ ਡਿਜ਼ਾਈਨ ਹੈਗਾ।
ਬਹੁਤ ਸੋਹਣਾ ਟ੍ਰੈਂਡਿੰਗ ਲੈਦਰ ਲੈਦਰ ਜੈਕਟ ਦੇ ਵਿੱਚ ਬਹੁਤ ਸੋਹਣਾ ਪੀਸ ਆ, ਲੈਦਰ ਕੁਆਲਿਟੀ ਹੈ। ਇੱਥੇ ਆ ਕੇ ਡਿਸਕਾਊਂਟ ਨਾ ਮੰਗਿਓ, ਕਿਉਂਕਿ ਅਸੀਂ ਤੁਹਾਡੇ ਪਹਿਲਾਂ ਹੀ ਬਹੁਤ ਫਾਇਦੇ ਕਰਤੇ ਆ।
ਹੂੰ ਫੈ
ਅਸੀਂ ਦੁਕਾਨਦਾਰ ਵਾਂਗੂ ਪੰਜਾਹ ਪਰਸੈਂਟ ਸੱਠ ਪਰਸੈਂਟ ਮਾਰਜਨ ਲਾ ਕੇ ਵੀਹ ਪਰਸੈਂਟ ਡਿਸਕਾਊਂਟ ਨਹੀਂ ਕਰਦੇ। ਅਸੀਂ ਪਹਿਲਾਂ ਹੀ ਫਿਕਸ ਮਾਰਜਨ ਰੱਖਦੇ ਹਾਂ ਸਿਰਫ ਦਸ ਤੋਂ ਪੰਦਰਾਂ ਪਰਸੈਂਟ।
ਆ ਦੇਖੋ, ਹਾਫ ਬਾਜੂ ਦੇ ਵਿੱਚ ਵੀ ਤੁਹਾਨੂੰ ਮਿਲ ਜਾਣੀ ਆ। ਸੋ ਬਾਈ ਜੀ, ਆਹ ਵੀ ਬੜਾ ਦਿਲ ਖਿੱਚਦਾ ਆ। ਇਹ ਜਿਹੜੀ ਸਵੈਟ ਸ਼ਰਟ ਹੈਗੀ ਬੜੀ ਸੋਹਣੀ ਆ ਤੇ ਮੁੰਡੇ ਦੀਵਾਨੇ ਹੁੰਦੇ, ਇਦਾਂ ਦੀਆਂ ਚੀਜ਼ਾਂ ਲੱਭਦੇ ਫਿਰਦੇ ਆ ਤੇ ਪੱਚੀ ਸੌ, ਬਾਈ ਸੌ, ਤੇਈ ਸੌ ਇਦਾਂ ਦਿੰਦੇ ਆ। ਇਹਦਾ ਰੇਟ ਵੀ ਦੱਸ ਹੀ ਦਿਓ ਤੁਸੀਂ।
ਇਹਦਾ ਰੇਟ ਸਿਰਫ ਹੈਗਾ ਅੱਠ ਸੌ ਉਣੰਜਾ ਰੁਪਏ, ਸਾਢੇ ਅੱਠ ਸੌ ਰੁਪਏ 'ਚ ਤੁਹਾਨੂੰ ਜੈਕਟ ਸਵੈਟ ਮਿਲ ਜੂਗੀ।
ਮਤਲਬ ਸਾਢੇ ਅੱਠ ਸੌ ਰੁਪਏ ਚ। ਆਹ ਦੇਖੋ, ਤੁਹਾਨੂੰ ਅੱਠ ਸੌ ਪੰਜਾਹ ਰੁਪਏ ਚ, ਅੱਠ ਸੌ ਉਣੰਜਾ ਰੁਪਏ ਦੇ ਵਿੱਚ ਇਹ ਸਵੈਟ ਸ਼ਰਟ ਦੇ ਦੇਣੀ ਆ। ਹੁਣ ਤੁਹਾਡਾ ਦਿਲ ਖੁਸ਼ ਹੁੰਦਾ ਹੋਣਾ।
ਆਹ ਦੇਖੋ, ਜਿਨ੍ਹਾਂ ਦਾ ਸੁਪਨਾ ਹੁੰਦਾ ਗੋਆ ਜਾਣਾ, ਸ਼ਿਮਲਾ ਜਾਣਾ, ਡਿਜ਼ਾਈਨਰ ਸਵੈਟ ਸ਼ਰਟਾਂ ਵੀ ਤੁਹਾਨੂੰ ਇੱਥੋਂ ਮਿਲ ਜਾਣਗੀਆਂ, ਜਿਹੜੀ ਕਿ ਤੁਸੀਂ ਬਹੁਤ ਹੀ ਸਸਤੀ ਰੇਂਜ ਵਿੱਚ ਲੈ ਕੇ ਜਾ ਸਕਦੇ ਹੋ।
ਆਹ ਦੇਖੋ, ਇਹਦੇ ਵਿੱਚ ਡਿਜ਼ਾਈਨਿੰਗ ਤੁਸੀਂ ਦੇਖ ਲਓ, ਡਿਜ਼ਾਈਨਿੰਗ ਬਹੁਤ ਜ਼ਿਆਦੀ ਆ, ਕਲਰ ਬਹੁਤ ਸੋਹਣੇ ਸੋਹਣੇ ਆ, ਸਾਈਜ਼ ਇਹਦੇ ਵਿੱਚ ਸਾਰੇ ਮਿਲ ਜਾਣੇ ਆ। ਮਤਲਬ ਅੱਠ ਸਾਢੇ ਅੱਠ ਸੌ ਰੁਪਏ ਦੇ ਵਿੱਚ ਤੁਹਾਨੂੰ ਅਸੀਂ ਦੇ ਦੇਣੀ ਆ ਸਵੈਟ ਸ਼ਰਟਾਂ। ਜੇ ਤੁਸੀਂ ਜਿੱਪਰ ਵਾਲੀ ਲੈਣੀ ਆ ਤੇ ਉਹ ਵੀ ਤੁਹਾਨੂੰ ਮਤਲਬ ਹਰ ਕਿਸੇ ਦਾ ਵੱਡਾ ਫਾਇਦਾ ਕਰਕੇ ਭੇਜ ਦੇਣਾ, ਹਰ ਇੱਕ ਤਰ੍ਹਾਂ ਦੀ ਚੀਜ਼ ਤੁਹਾਨੂੰ ਇੱਥੋਂ ਮਿਲ ਜਾਣੀ ਆ। ਬਾਈ ਜੀ, ਆਹ ਕੋਟੀਆਂ ਬੜੀਆਂ ਸੋਹਣੀਆਂ ਸੋਹਣੀਆਂ।
ਆ ਕੋਟੀਆਂ ਚੈੱਕ ਕਰੋ, ਇਹਦੇ ਥੱਲੇ ਤਾਂ ਤੁਸੀਂ ਚਾਹੇ ਸ਼ਰਟ ਪਾ ਲਓ ਜਾਂ ਇਹਦੇ ਉੱਪਰੋਂ ਤੁਸੀਂ ਚਾਹੇ ਜੈਕਟ ਪਾ ਲਓ। ਇਹ ਕੋਟੀਆਂ ਬਹੁਤ ਟ੍ਰੈਂਡਿੰਗ ਚਾਰਜ, ਨਾਲੇ ਬਹੁਤ ਗਰਮ ਕੋਟੀਆਂ, ਇੱਥੇ ਬਹੁਤ ਸਸਤੇ ਪ੍ਰਾਈਸ ਤੁਹਾਨੂੰ ਸਿਰਫ ਬਾਰਾਂ ਸੌ ਨੜਿਨਵੇਂ ਰੁਪਏ 'ਚ ਮਿਲ ਜੂਗੀ।
ਆਹ ਦੇਖੋ, ਹੰਟਰ ਸ਼ਰਟ ਚੈੱਕ ਕਰ ਲਓ, ਟੇਲਰ ਇਹਦੀ ਸਿਲਾਈ ਦੋ ਦੋ ਹਜ਼ਾਰ ਰੁਪਏ ਲੈਂਦੇ ਆ, ਕੱਪੜਾ ਬਾਅਦ ਚ, ਪਰ ਇਹ ਟੌਪ ਦਾ ਕੱਪੜਾ ਫੀਲ ਕਰਕੇ ਦੇਖਿਓ, ਤੁਹਾਨੂੰ ਦੋ ਹਜ਼ਾਰ ਰੁਪਏ 'ਚ ਦੇ ਦੇਣੀ ਆ ਹੰਟਰ ਸ਼ਰਟ, ਉੱਨੀ ਸੌ ਨੜਿਨਵੇਂ 'ਚ ਹੰਟਰ ਸ਼ਰਟ ਦੇ ਦੇਣੀ ਆ। ਰੰਗ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਹੈਗੇ ਤੇ ਸਾਈਜ਼ ਵੀ ਦੇਖੋ, ਹਰ ਤਰ੍ਹਾਂ ਦੇ ਸਾਈਜ਼ ਮਿਲ ਜਾਣੇ ਆ। ਸਿਰਫ ਉੱਨੀ ਸੌ ਨੜਿਨਵੇਂ ਦੀ ਹੰਟਰ ਸ਼ਰਟ ਦੇਵਾਂਗੇ।
ਤੇ ਲੋ ਜੀ ਵੀਰੇ, ਦੇਖੋ ਜੀਨਾਂ 'ਚ ਵੀ ਬਹੁਤ ਸੋਹਣੀ ਨਵੀਂ ਵੈਰਾਈਟੀ ਆ ਚੁੱਕੀ ਹੈ। ਤਾਂ ਹੀ ਤੁਸੀਂ ਕੱਟੀਆਂ ਫਟੀਆਂ ਪਾਉਣੀਆਂ ਜਾਂ ਤੁਸੀਂ ਟੀਆਰ ਵਾਲੀ ਪੈਂਟ ਪਾਉਣੀ ਜਿਹਦਾ ਕਿ ਬਹੁਤ ਜ਼ਿਆਦਾ ਟ੍ਰੈਂਡ ਆ, ਬੂਟ ਕੱਟ ਪਾਉਣੀ, ਸਟ੍ਰੇਟ ਕੱਟ ਪਾਉਣੀ ਆ, ਜਾਂ ਤੁਸੀਂ ਬੈਲ ਬਾਟਮ ਪਾਉਣੀ ਆ, ਲਾਈਟ ਕਲਰ ਪਾਉਣਾ, ਡਾਰਕ ਕਲਰ ਪਾਉਣਾ, ਜਿਹੜਾ ਕਿ ਬਾਜ਼ਾਰਾਂ 'ਚ ਪੈਂਤੀ ਪੈਂਤੀ ਸੌ, ਚਾਰ ਚਾਰ ਹਜ਼ਾਰ ਦੀ ਵਿਕਦੀ ਆ, ਅਸੀਂ ਹਜ਼ਾਰ ਗਿਆਰਾਂ ਸੌ ਤੋਂ ਸ਼ੁਰੂ ਕਰ ਦਿੰਦੇ ਹਾਂ।
ਸੋ ਦੇਖੋ, ਜੀਨ ਦੀਆਂ ਪੈਂਟਾਂ ਹਨਾ, ਮੈਂ ਸੱਚੀ ਕਹਿੰਦਾ ਕੁਆਲਿਟੀ ਬਹੁਤ ਫਾਈਨ ਆ, ਹਰ ਤਰ੍ਹਾਂ ਦੇ ਡਾਰਕ ਲਾਈਟ ਕਲਰ ਮਿਲ ਜਾਣੇ ਆ। ਹਜ਼ਾਰ ਗਿਆਰਾਂ ਸੌ ਤੋਂ ਪਹਿਲਾਂ ਜੀਨ ਦੀ ਪੈਂਟ ਸ਼ੁਰੂ ਹੋ ਜਾਂਦੀ ਆ। ਉਸ ਤੋਂ ਬਾਅਦ ਤੁਸੀਂ ਲੋਅਰ ਲੈਣੇ ਆ, ਜਿੱਦਾਂ ਹੁਣ ਠੰਡ ਆਈ ਜਾਂਦੀ ਆ, ਗਰਮ ਦੇ ਵਿੱਚ ਲੋਅਰ ਵੀ ਤੁਹਾਨੂੰ ਮਿਲ ਜਾਣੇ ਆ। ਆਹ ਦੇਖੋ ਤਾਂ ਹਰ ਤਰ੍ਹਾਂ ਦੇ ਕਲਰ ਮਿਲ ਜਾਣੇ ਆ। ਮਤਲਬ ਮੈਂ ਤੁਹਾਨੂੰ ਜੋ ਕਹਿਣਾ ਚਾਹੁੰਦਾ, ਇੱਕੋ ਹੀ ਛੱਤ ਹੇਠ ਆ ਜਾਓ, ਸਾਰੀਆਂ ਵੈਰਾਈਟੀਆਂ ਲੈ ਜਾਓ, ਚਾਹੇ ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਟਾਂ ਦੇ ਨਾਲ ਨਾਲ ਰੈਡੀਮੇਡ ਦੇ ਵਿੱਚ ਵੀ ਬਹੁਤ ਵੱਡਾ ਪਟਾਕਾ ਪਾਤਾ। ਤੇ ਹੁਣ ਤੁਸੀਂ ਲੋਅਰ ਦਾ ਰੇਟ ਵੀ ਸੁਣ ਲਓ। ਆਹ ਦੇਖੋ, ਬੜਾ ਸੋਹਣਾ ਲੋਅਰ ਆ, ਡਿਜ਼ਾਈਨਰ ਪੀਸ ਆ। ਰੇਟ ਇਹਦਾ ਨਾ ਪੰਦਰਾਂ ਸੌ ਆ ਨਾ ਦੋ ਹਜ਼ਾਰ, ਸਿਰਫ ਛੇ ਸੌ ਨੜਿਨਵੇਂ ਰੁਪਏ ਦੇ ਵਿੱਚ ਤੁਹਾਨੂੰ ਲੋਅਰ ਦੇ ਦੇਣਾ। ਇਸ ਤੋਂ ਇਲਾਵਾ ਦੇਖੋ, ਬਹੁਤ ਜ਼ਿਆਦਾ ਹਿਊਜ ਵੈਰਾਈਟੀ ਆ, ਨਵੇਂ ਨਵੇਂ ਡਿਜ਼ਾਈਨ, ਨਵੀਆਂ ਵੈਰਾਈਟੀਆਂ ਆ ਗਈਆਂ। ਰੇਟ ਘੱਟ ਆ, ਕੁਆਲਿਟੀ ਵੈਰਾਈਟੀ ਬਹੁਤ ਜ਼ਿਆਦਾ ਆ। ਛੇਤੀ ਵਿਜ਼ਿਟ ਕਰ ਲਓ Uncle Om Moga Road Baghapurana. Number screen ਤੇ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਤੁਸੀਂ ਇੱਥੋਂ ਆ ਕੇ ਲੈ ਸਕਦੇ ਆ।